ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਫੋਰਚੂਨਰ ਗੱਡੀ ਧੂੜ ਉਠਾਉਂਦੀ ਜਾ ਰਹੀ ਹੈ। ਅਚਾਨਕ ਹੀ ਪਿੰਡ ਦੀ ਫਿਰਨੀ 'ਤੇ ਆ ਕੇ ਰੁਕਦੀ ਹੈ। ਵਿੱਚੋਂ ਨਿਕਲਦੇ ਹਨ ਤਿੰਨ ਭਰਾ, ਜਿਨ੍ਹਾਂ ਦੇ ਕੱਪੜਿਆਂ ਨੂੰ ਦੇਖ ਕੇ ਲੱਗ ਰਿਹਾ ਹੈ ਜਿਵੇਂ ਹੁਣੇ ਹੀ ਵਿਦੇਸ਼ 'ਚੋਂ ਮੁੜੇ ਹੋਣ। ਨਾਲ ਉਹਨਾਂ ਦੀ ਵਿਦੇਸ਼ੀ ਪਤਨੀਆਂ ਅਤੇ ਬੱਚੇ ਵੀ ਹਨ। ਅਚਾਨਕ ਹੀ ਤਿੰਨੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ। ਵੱਡਾ ਭਰਾ ਬੇਪਰਵਾਹੀ ਦੇ ਲਹਿਜੇ ਵਿੱਚ ਬੋਲਦਾ ਹੈ, "ਕਿੱਦਾਂ ਦਾ ਹੋਵੇਗਾ ਸਾਡਾ ਘਰ? ਖੰਡਰ ਤਾਂ ਨਹੀਂ ਬਣਿਆ ਹੋਵੇਗਾ? ਲੱਗਦਾ ਸਫਾਈ ਕਰਾਉਣੀ ਪਵੇਗੀ।" ਦੂਜੇ ਭਰਾ ਨੇ ਹਾਮੀ ਭਰੀ, "ਹੁਣ ਤਾਂ ਇਸ ਜ਼ਮੀਨ ਦੀ ਕੀਮਤ ਬਹੁਤ ਵੱਧ ਗਈ ਹੋਵੇਗੀ। ਇਸ ਤੋਂ ਚੰਗਾ ਮੌਕਾ ਨਹੀਂ ਮਿਲਣਾ, ਵੇਚ ਦਿੰਨੇ ਆਂ। ਦੁਬਾਰਾ ਪਤਾ ਨਹੀਂ ਕਦੋਂ ਆਉਣ ਦਾ ਮੌਕਾ ਮਿਲੇ।" ਅੱਖਾਂ ਦੇ ਵਿੱਚ ਇੱਕ ਖਾਸ ਕਿਸਮ ਦੀ ਚਮਕ ਸੀ, ਲਾਲਚ ਦੀ ਚਮਕ ਜੋ ਕਿਤੇ ਨਾ ਕਿਤੇ ਡਰ ਨੂੰ ਵੀ ਲੁਕਾ ਰਹੀ ਸੀ। ਜਿਵੇਂ ਹੀ ਗੱਡੀ ਪਿੰਡ ਦੀ ਮੁੱਖ ਗਲੀ ਵੱਲ ਮੁੜੀ ਤੇ ਸਭ ਦੀਆਂ ਨਜ਼ਰਾਂ ਖਿੜਕੀ ਤੋਂ ਬਾਹਰ ਟਿਕੀਆਂ। ਹਰ ਕੋਈ ਆਪਣਾ ਪੁਰਾਣਾ ਘਰ ਵੇਖਣਾ ਚਾਹੁੰਦਾ ਸੀ। ਉਹ ਪੁਰਾਣਾ ਮਿੱਟੀ ਦਾ ਘਰ, ਪਿੱਪਲ ਦਾ ਰੁੱਖ, ਉਹ ਟੁੱਟੀ ਚਾਰਦੀਵਾਰੀ। ਪਰ ਉੱਥੇ ਅਜਿਹਾ ਕੁਝ ਵੀ ਨਹੀਂ ਸੀ। ਸਭ ਕੁਝ ਗਾਇਬ ਸੀ। ਜਿਸ ਜਗ੍ਹਾ 'ਤੇ ਉਹਨਾਂ ਦਾ ਖੰਡਰਨੁਮਾ ਘਰ ਹੋਣਾ ਚਾਹੀਦਾ ਸੀ, ਉੱਥੇ ਇੱਕ ਉੱਚੀ ਸ਼ਾਨਦਾਰ ਤਿੰਨ ਮੰਜ਼ਿਲਾ ਕੋਠੀ ਖੜ੍ਹੀ ਸੀ, ਜਿਵੇਂ ਕਿਸੇ ਨੇ ਜ਼ਮੀਨ 'ਤੇ ਕਬਜ਼ਾ ਕਰਕੇ ਇੱਕ ਨਵਾਂ ਮਹਿਲ ਖੜ੍ਹਾ ਕਰ ਦਿੱਤਾ ਹੋਵੇ। ਦਿਲ ਦੀ ਧੜਕਣ ਤੇਜ਼ ਹੋ ਗਈ। ਇਹ ਕੀ ਹੋਇਆ? ਇਹ ਘਰ ਕਿਸ ਦਾ ਹੈ? ਸਭ ਹੈਰਾਨੀ ਨਾਲ ਗੱਡੀ ਵਿੱਚੋਂ ਉਤਰੇ, ਇੱਕ ਦੂਜੇ ਵੱਲ ਵੇਖਿਆ, ਚਿਹਰਿਆਂ 'ਤੇ ਉਲਝਣ ਸੀ। ਘਰ ਦਾ ਦਰਵਾਜ਼ਾ ਖੁੱਲ੍ਹਾ ਸੀ, ਜਿਵੇਂ ਕੋਈ ਅੰਦਰ ਮੌਜੂਦ ਹੋਵੇ। ਹਿਚਕਚਾਉਂਦੇ ਹੋਏ ਅੰਦਰ ਆਏ। ਜਿਵੇਂ ਹੀ ਉਹਨਾਂ ਨੇ ਪਹਿਲਾ ਕਦਮ ਅੰਦਰ ਰੱਖਿਆ ਨਾ, ਸਾਹਮਣੇ ਦਾ ਨਜ਼ਾਰਾ ਦੇਖ ਉਹਨਾਂ ਦੀ ਰੂਹ ਕੰਬ ਗਈ। ਦਿਲ ਦੀ ਧੜਕਣ ਇੱਕ ਪਲ ਲਈ ਰੁਕ ਗਈ। ਉੱਥੇ ਉਹਨਾਂ ਦੇ ਵਿਹੜੇ ਵਿੱਚੋਂ, ਜਿੱਥੇ ਕਦੇ ਉਹਨਾਂ ਦੇ ਪਿਤਾ ਮੰਜੇ 'ਤੇ ਪਿਆ ਰਹਿੰਦਾ ਸੀ, ਅੱਜ ਉੱਥੇ ਸੰਗਮਰਮਰ ਦੀ ਇੱਕ ਬੜੀ ਖੂਬਸੂਰਤ ਕਬਰ ਬਣੀ ਸੀ। ਇਸ ਕਬਰ 'ਤੇ ਜੋ ਸ਼ਬਦ ਲਿਖੇ ਸਨ, ਉਹਨਾਂ ਨੂੰ ਪੜ੍ਹ ਕੇ ਬਿਲਕੁਲ ਕਦਮ ਲੜਖੜਾ ਗਏ, ਸਾਹ ਰੁਕ ਗਏ। ਲਿਖਿਆ ਸੀ, "ਇੱਥੇ ਮੈਂ ਨਹੀਂ, ਮੇਰੇ ਤਿੰਨ ਪੁੱਤਰ ਦਫਨ ਹਨ।" ਇਹ ਸ਼ਬਦ ਐਨੇ ਸਨ ਜਿਵੇਂ ਕਿਸੇ ਨੇ ਉਹਨਾਂ ਦੇ ਦਿਲ ਦੇ ਅੰਦਰ ਚਾਕੂ ਖੁਭੋ ਦਿੱਤਾ ਹੋਵੇ। ਪਲ ਭਰ ਦੇ ਵਿੱਚ ਸਾਰੇ ਪੱਥਰ ਦੇ ਬਣ ਗਏ। ਅੱਖਾਂ ਸੁੰਨ ਪੈ ਗਈਆਂ, ਆਵਾਜ਼ਾਂ ਬੰਦ ਹੋ ਗਈਆਂ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੀ ਹੈ। ਪਿਤਾ ਜੀ ਦੀ ਇਹ ਉਹ ਕਬਰ ਹੈ ਜਿਸ ਨੂੰ ਉਹਨਾਂ ਨੇ ਕਦੇ ਬਣਾਇਆ ਸੀ? ਨਹੀਂ, ਉਹ ਅੱਜ ਨਾ ਸਿਰਫ ਉੱਥੇ ਮੌਜੂਦ ਸੀ, ਜਿਵੇਂ ਬੋਲ ਰਹੀ ਸੀ, ਉਹਨਾਂ ਦੇ ਖਿਲਾਫ ਗਵਾਹੀ ਦੇ ਰਹੀ ਸੀ, ਉਹਨਾਂ 'ਤੇ ਇਲਜ਼ਾਮ ਲਗਾ ਰਹੀ ਸੀ, ਉਹਨਾਂ ਦੀ ਬੇਰੁਖੀ ਦੀ ਦਾਸਤਾਨ ਬਣ ਗਈ ਸੀ। ਉਹਨਾਂ ਕੰਧਾਂ ਨੂੰ ਦੇਖ ਰਹੇ ਸਨ, ਜ਼ਮੀਨ ਨੂੰ ਘੂਰ ਰਹੇ ਸਨ, ਇੱਕ ਦੂਜੇ ਤੋਂ ਪੁੱਛ ਰਹੇ ਸਨ ਕਿ ਇਹ ਸੁਪਨਾ ਹੈ? ਉਸ ਵੇਲੇ ਵੱਡੇ ਭਰਾ ਦੇ ਮੋਢੇ 'ਤੇ ਕਿਸੇ ਬਜ਼ੁਰਗ ਨੇ ਹੱਥ ਰੱਖਿਆ। ਜਿਵੇਂ ਉਸ ਨੇ ਪਲਟ ਕੇ ਦੇਖਿਆ ਨਾ, ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਬਚਿਆ ਖੁਚਿਆ ਹੋਸ਼ ਵੀ ਜਾਂਦਾ ਰਿਹਾ। ਉਹ ਕਿਸੇ ਨੂੰ ਦੇਖ ਰਿਹਾ ਸੀ, ਪਰ ਉਸ ਦੇ ਚਿਹਰੇ 'ਤੇ ਡਰ ਅਤੇ ਹੈਰਾਨੀ ਦੀਆਂ ਮਿਲੀਆਂ-ਜੁਲੀਆਂ ਪਰਛਾਈਆਂ ਸਨ। ਇਹ ਦੱਸ ਰਹੀਆਂ ਸਨ ਵੀ ਜੋ ਹੋਣ ਵਾਲਾ ਹੈ, ਉਹ ਉਹਨਾਂ ਦੀ ਸੋਚ ਤੋਂ ਕਿਤੇ ਜ਼ਿਆਦਾ ਭਿਆਨਕ ਹੈ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਇਸ ਕਬਰ ਦਾ ਰਾਜ਼ ਕੀ ਹੈ?
ਉਹ ਤਿੰਨੇ ਭਰਾ ਕੌਣ ਹਨ ਅਤੇ ਉਹਨਾਂ ਨੇ ਅਜਿਹਾ ਕੀ ਕੀਤਾ ਵੀ ਉਹਨਾਂ ਦੇ ਪਿਤਾ ਦੀ ਕਬਰ 'ਤੇ ਇਹ ਸ਼ਬਦ ਲਿਖੇ ਗਏ, ਅਤੇ ਉਹ ਰਹੱਸਮਈ ਵਿਅਕਤੀ ਕੌਣ ਸੀ ਜਿਸ ਨੇ ਉਹਨਾਂ ਦੇ ਮੋਢੇ 'ਤੇ ਹੱਥ ਰੱਖਿਆ? ਜੇਕਰ ਹਾਂ ਤਾਂ ਜੁੜੇ ਰਹੋ ਵੀਡੀਓ ਦੇ ਅੰਤ ਤੱਕ। ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ ਅਤੇ ਕੱਲੇ ਕੱਲੇ ਗੱਲ ਦਾ ਤੁਹਾਨੂੰ ਜਵਾਬ ਦੇਵਾਂਗੇ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਤੋਂ ਕੀਤਿਆਂ ਸ਼ੁਰੂ ਕਰਦੇ ਹਾਂ ਅੱਜ ਦੀ ਬੜੀ ਖਾਸ ਵੀਡੀਓ। ਇਹ ਕਹਾਣੀ ਸਾਨੂੰ ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਭਰਾ ਰਮਨ ਨੇ ਸੁਣਾਈ, ਜਿਸ ਨੇ ਆਪਣੀ ਹੱਡਬੀਤੀ ਜਦੋਂ ਉਸਨੇ ਉਹ ਕੰਮ ਕੀਤਾ ਜੋ ਸਭ ਬਾਰੇ ਦੱਸਿਆ ਵੀ, ਤਾਂ ਉਸਦਾ ਨਤੀਜਾ ਕੀ ਨਿਕਲਿਆ ਅਤੇ ਕਿਵੇਂ ਸਾਰੀ ਘਟਨਾ ਵਾਪਰੀ। ਹਾਂਜੀ, ਉਹ ਦੱਸਦਾ ਹੈ ਕਿ ਮੇਰਾ ਨਾਮ ਰਮਨ ਹੈ। ਮੇਰੇ ਦੋ ਵੱਡੇ ਭਰਾ ਸੁਖਦੇਵ ਅਤੇ ਜਗਤਾਰ। ਮੈਂ ਸਭ ਤੋਂ ਛੋਟਾ ਸੀ, ਸ਼ਾਇਦ ਸਭ ਤੋਂ ਜ਼ਿਆਦਾ ਲਾਡਲਾ ਵੀ। ਸਾਡਾ ਪਿੰਡ ਬਹੁਤ ਸਾਦਾ ਸੀ, ਖੇਤਾਂ ਅਤੇ ਮਿੱਟੀ ਦੇ ਘਰਾਂ ਨਾਲ ਭਰਿਆ ਸੀ। ਬਾਪੂ ਜੀ ਸਾਰੀ ਉਮਰ ਖੇਤਾਂ ਦੇ ਵਿੱਚ ਹੱਡ ਭੰਨਣੀ ਮਿਹਨਤ ਕਰਦੇ ਰਹੇ। ਉਹ ਸਾਡੇ ਲਈ ਰੱਬ ਵਰਗੇ ਸਨ। ਸਾਡੇ ਸਿਰ 'ਤੇ ਛੱਤ, ਸਾਡੇ ਪੇਟ ਦੇ ਵਿੱਚ ਰੋਟੀ। ਉਹਨਾਂ ਨੇ ਸਾਡੇ ਭਵਿੱਖ ਲਈ ਇੱਕ ਵੱਡੀ ਬੀਮਾ ਪਾਲਿਸੀ ਵੀ ਕਰਵਾਈ ਸੀ, ਪਰ ਅਸੀਂ ਉਸ ਸਮੇਂ ਇਸ ਦੀ ਕੀਮਤ ਨਹੀਂ ਸਮਝਦੇ ਸੀ। ਜਦੋਂ ਮੈਂ 15 ਕੁ ਸਾਲ ਦਾ ਸੀ, ਬਾਪੂ ਦੀ ਤਬੀਅਤ ਖਰਾਬ ਰਹਿਣ ਲੱਗ ਗਈ। ਉਹ ਹਰ ਸਮੇਂ ਬਸ ਖੰਘਦੇ ਰਹਿੰਦੇ, ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ। ਸ਼ਹਿਰ ਜਾ ਕੇ ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਫੇਫੜੇ ਖਰਾਬ ਹੋ ਚੁੱਕੇ ਹਨ ਅਤੇ ਉਹਨਾਂ ਦੇ ਫੇਫੜਿਆਂ ਨੂੰ ਬਹੁਤ ਗੰਭੀਰ ਬਿਮਾਰੀ ਹੈ ਅਤੇ ਇਲਾਜ ਲਈ ਬਹੁਤ ਪੈਸੇ ਦੀ ਲੋੜ ਹੋਵੇਗੀ। ਵੱਡੇ ਡਾਕਟਰਾਂ ਨੇ ਤਾਂ 20 ਲੱਖ ਰੁਪਏ ਦਾ ਖਰਚਾ ਦੱਸਿਆ। 20 ਲੱਖ ਉਸ ਸਮੇਂ ਸਾਡੇ ਲਈ ਇਹ ਵੱਡੀ ਰਕਮ ਕਿਸੇ ਪਹਾੜ ਤੋਂ ਘੱਟ ਨਹੀਂ ਸੀ। ਅਸੀਂ ਤਿੰਨੇ ਭਰਾ ਇੱਕ ਦੂਜੇ ਦਾ ਮੂੰਹ ਦੇਖਣ ਲੱਗੇ। ਬੀਮੇ ਤੋਂ ਮਿਲਣ ਵਾਲੇ ਪੈਸੇ ਲਗਭਗ 15 ਲੱਖ ਸਨ, ਪਰ ਉਹ ਤਾਂ ਬਾਪੂ ਜੀ ਦੀ ਮੌਤ ਤੋਂ ਬਾਅਦ ਹੀ ਮਿਲਣਗੇ। ਘਰ ਦੇ ਵਿੱਚ ਖਾਮੋਸ਼ੀ ਛਾ ਗਈ। ਬਾਪੂ ਜੀ ਨੂੰ ਇਲਾਜ ਦੀ ਸਖਤ ਜ਼ਰੂਰਤ ਸੀ, ਪਰ ਅਸੀਂ ਸੋਚ ਰਹੇ ਸੀ ਕਿ ਇੰਨੇ ਪੈਸੇ ਇੱਕ ਅਜਿਹੇ ਇਨਸਾਨ 'ਤੇ ਖਰਚ ਕਰਨਾ ਕਿਵੇਂ ਠੀਕ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਤਾਂ ਜੀ ਲਿਆ ਹੋਵੇ। ਵਿਦੇਸ਼ ਜਾ ਕੇ ਵਸਣ ਦੇ ਸੁਪਨੇ ਸਾਡੀਆਂ ਅੱਖਾਂ ਦੇ ਵਿੱਚ ਵਸੇ ਹੋਏ ਸਨ ਅਤੇ ਬਾਪੂ ਜੀ ਦੀ ਬਿਮਾਰੀ ਸਾਨੂੰ ਉਹਨਾਂ ਸੁਪਨਿਆਂ ਦੇ ਰਾਹ ਵਿੱਚ ਇੱਕ ਵੱਡੀ ਰੁਕਾਵਟ ਲੱਗ ਰਹੀ ਸੀ। ਵੱਡਾ ਭਰਾ ਸੁਖਦੇਵ ਸਭ ਤੋਂ ਜ਼ਿਆਦਾ ਲਾਲਚੀ ਅਤੇ ਹਿੰਮਤੀ ਸੀ। ਉਸਨੇ ਕਿਹਾ ਕਿ ਸਫਲਤਾ ਹਮੇਸ਼ਾ ਵੱਡੀ ਕੁਰਬਾਨੀ ਮੰਗਦੀ ਹੈ। ਜੇਕਰ ਸਾਨੂੰ ਅੱਗੇ ਵਧਣਾ ਹੈ ਤਾਂ ਕੋਈ ਨਾ ਕੋਈ ਬਲੀਦਾਨ ਦੇਣਾ ਪਵੇਗਾ। ਉਸ ਦੀਆਂ ਗੱਲਾਂ ਸ਼ੁਰੂ ਦੇ ਵਿੱਚ ਅਜੀਬ ਲੱਗੀਆਂ, ਪਰ ਜਦੋਂ ਬਾਪੂ ਜੀ ਨੇ ਦਰਦ ਦੇ ਵਿੱਚ ਤੜਫਦੇ ਦੇਖਿਆ ਤਾਂ ਸਾਡੀਆਂ ਅੱਖਾਂ ਅੱਗੇ ਵਿਦੇਸ਼ ਦੀ ਚਕਾਚੌਂਧ ਘੁੰਮਣ ਲੱਗੀ, ਤਾਂ ਕਿਤੇ ਨਾ ਕਿਤੇ ਇੱਕ ਵਿਚਾਰ ਉੱਠਿਆ ਵੀ ਸ਼ਾਇਦ ਉਹ ਸਹੀ ਕਹਿ ਰਿਹਾ ਹੈ। ਸ਼ਾਇਦ ਬਾਪੂ ਜੀ ਨੂੰ ਮੁਸੀਬਤ 'ਚੋਂ ਛੁਟਕਾਰਾ ਦਵਾ ਦੇਣਾ ਹੀ ਉਹਨਾਂ ਲਈ ਸ਼ਾਂਤੀ ਹੋਵੇਗੀ ਅਤੇ ਸਾਡੇ ਲਈ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ। ਇੱਕ ਰਾਤ ਸੁਖਦੇਵ ਨੇ ਸਾਨੂੰ ਸਭ ਨੂੰ ਇਕੱਠਾ ਕੀਤਾ। ਹੁਣ ਹੋਰ ਸਬਰ ਨਹੀਂ ਹੁੰਦਾ। ਉਸਨੇ ਕਿਹਾ ਕਿ ਬਾਪੂ ਜੀ ਦੀ ਇਹ ਹਾਲਤ ਸਾਡੇ ਤੋਂ ਦੇਖੀ ਨਹੀਂ ਜਾਂਦੀ ਅਤੇ ਨਾ ਸਾਡੀ ਬੇਬੇਸੀ। ਇਹ ਜ਼ਿੰਦਗੀ ਬਸ ਇੱਕ ਇੰਤਜ਼ਾਰ ਹੈ, ਇੱਕ ਅਜਿਹੀ ਮੌਤ ਦਾ ਜੋ ਆਉਂਦੀ ਨਹੀਂ। ਉਸਨੇ ਬੇਰਹਿਮੀ ਨਾਲ ਕਿਹਾ ਕਿ ਸਾਨੂੰ ਬਾਪੂ ਜੀ ਨੂੰ ਇੱਕ ਸ਼ਾਂਤ ਮੌਤ ਦੇਣੀ ਚਾਹੀਦੀ ਹੈ। ਵੈਸੇ ਵੀ ਉਹ ਬਿਮਾਰੀ ਦੇ ਆਖਰੀ ਪੜਾਅ 'ਤੇ ਹਨ, ਕੁਝ ਮਹੀਨਿਆਂ ਦੇ ਵਿੱਚ ਆਪੇ ਤੜਫ ਤੜਫ ਕੇ ਮਰ ਜਾਣਗੇ, ਪਰ ਇਸ ਦੌਰਾਨ ਸਾਡੀ ਜ਼ਿੰਦਗੀ ਬਰਬਾਦ ਹੋ ਜਾਵੇਗੀ।
ਵਪਾਰ ਬੰਦ ਹੋ ਜਾਵੇਗਾ, ਵਿਦੇਸ਼ ਜਾਣ ਦਾ ਸੁਪਨਾ ਟੁੱਟ ਜਾਏਗਾ। ਚੰਗਾ ਹੀ ਹੈ ਕਿ ਇਸ ਤੋਂ ਪਹਿਲਾਂ ਉਹ ਖੁਦ ਚਲੇ ਜਾਣ। ਅਸੀਂ ਉਹਨਾਂ ਨੂੰ ਵਿਦਾ ਕਰ ਦਈਏ ਤਾਂ ਕਿ ਉਹਨਾਂ ਨੂੰ ਰਾਹਤ ਮਿਲੇ। ਜਗਤਾਰ ਨੇ ਪਹਿਲਾਂ ਤਾਂ ਹਿਚਕਚਾਹਟ ਦਿਖਾਈ, ਫਿਰ ਉਹਨਾਂ ਨੇ ਵੀ ਹਾਂ ਕਰ ਦਿੱਤੀ। ਮੇਰੇ ਦਿਲ ਵਿੱਚ ਇੱਕ ਅਜੀਬ ਬੇਚੈਨੀ ਸੀ। ਮੈਂ ਕਿਹਾ, ਨਹੀਂ, ਐਦਾਂ ਨਹੀਂ ਕਰਾਂਗੇ, ਇਹ ਗਲਤ ਹੈ, ਬਹੁਤ ਵੱਡਾ ਪਾਪ ਹੈ। ਪਰ ਮੇਰਾ ਸਬਰ ਇੰਨਾ ਪੱਕਾ ਨਹੀਂ ਸੀ ਵੀ ਉਹਨਾਂ ਦੇ ਇਰਾਦਿਆਂ ਨੂੰ ਰੋਕ ਸਕੇ। ਸੁਖਦੇਵ ਨੇ ਕਿਹਾ, ਤੂੰ ਭਾਵੁਕ ਹੋ ਰਿਹਾ ਹੈ ਰਮਨ, ਇਹ ਸਮਾਂ ਭਾਵਨਾ ਦਿਖਾਉਣ ਦਾ ਨਹੀਂ। ਜਦੋਂ ਅਸੀਂ ਵਿਦੇਸ਼ ਪਹੁੰਚਾਂਗੇ, ਸਭ ਭੁੱਲ ਜਾਵਾਂਗੇ। ਉਸੇ ਦਿਨ ਸ਼ਾਮ ਨੂੰ ਬਾਪੂ ਜੀ ਦੇ ਵਿਹੜੇ ਵਿੱਚ ਇੱਕ ਪੁਰਾਣੇ ਮੰਜੇ 'ਤੇ ਲੇਟੇ ਸਨ। ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਸੀ। ਅਸੀਂ ਤਿੰਨੇ ਭਰਾ ਇਕੱਠੇ ਹੋਏ। ਸੁਖਦੇਵ ਨੇ ਜਗਤਾਰ ਨੂੰ ਕਿਹਾ ਕਿ ਉਹ ਬਾਪੂ ਜੀ ਦੇ ਪੈਰ ਦਬਾਉਣ ਦੇ ਲਈ ਬਹਾਨਾ ਬਣਾ ਕੇ ਉਹਨਾਂ ਨੂੰ ਸ਼ਾਂਤ ਰੱਖੇ। ਮੈਂ ਘਰ ਦੇ ਅੰਦਰ ਜਾ ਕੇ ਚਿੱਟੀ ਚਾਦਰ ਲੈ ਕੇ ਆਇਆ। ਜਿਵੇਂ ਅਸੀਂ ਬਾਪੂ ਜੀ ਦੇ ਨੇੜੇ ਗਏ, ਸੁਖਦੇਵ ਨੇ ਉਹਨਾਂ ਦੇ ਮੂੰਹ 'ਤੇ ਸਿਰਹਾਣਾ ਰੱਖ ਦਿੱਤਾ। ਬਾਪੂ ਜੀ ਤੜਫਦੇ ਹੋਏ ਸਾਹ ਰੋਕਣ ਲੱਗੇ। ਮੈਂ ਜੀ ਕਿਹਾ ਕਿ ਇਹ ਕੀ ਕਰ ਰਹੇ ਹੋ, ਬਾਪੂ ਜੀ ਅੱਜ ਜਿਉਂਦੇ ਹਨ। ਪਰ ਜਗਤਾਰ ਨੇ ਮੇਰਾ ਹੱਥ ਫੜ ਲਿਆ ਅਤੇ ਸੁਖਦੇਵ ਸਿਰਫ ਇੱਕ ਵਾਰ ਕਿਹਾ, ਹੁਣ ਉਹਨਾਂ ਨੂੰ ਸ਼ਾਂਤੀ ਮਿਲ ਜਾਵੇਗੀ। ਬਾਪੂ ਜੀ ਕੁਝ ਹੀ ਪਲਾਂ ਵਿੱਚ ਸ਼ਾਂਤ ਹੋ ਗਏ। ਉਹਨਾਂ ਦਾ ਸਰੀਰ ਬੇਜਾਨ ਹੋ ਗਿਆ। ਅਸੀਂ ਤਿੰਨੇ ਬਸ ਵੇਖਦੇ ਰਹੇ। ਉਹ ਬਾਪੂ ਜੀ ਸਾਨੂੰ ਪਾਲਿਆ, ਸਾਡੇ ਲਈ ਸਭ ਕੁਝ ਕੀਤਾ, ਅਸੀਂ ਅੱਜ ਉਹਨਾਂ ਨੂੰ ਇਸ ਤਰ੍ਹਾਂ ਦੀ ਮੌਤ ਦੇ ਦਿੱਤੀ। ਵੱਡੇ ਭਰਾ ਨੇ ਕਿਹਾ ਕਿ ਜੇ ਰਿਸ਼ਤੇਦਾਰਾਂ ਨੂੰ ਬੁਲਾਇਆ ਤਾਂ ਗੱਲ ਫੈਲ ਜਾਵੇਗੀ, ਖਰਚਾ ਵੱਖਰਾ ਵੱਖਰਾ ਹੋਵੇਗਾ, ਲੋਕਾਂ ਦੀਆਂ ਗੱਲਾਂ ਵੱਖਰੀਆਂ ਵੱਖਰੀਆਂ ਸੁਣਨੀਆਂ ਪੈਣਗੀਆਂ। ਫਿਰ ਉਸਨੇ ਇੱਕ ਝੂਠੀ ਕਹਾਣੀ ਬਣਾਈ ਕਿ ਬਾਪੂ ਜੀ ਨੇ ਆਖਰੀ ਇੱਛਾ ਜ਼ਾਹਰ ਕੀਤੀ ਸੀ ਕਿ ਉਹਨਾਂ ਨੂੰ ਐਸੇ ਵਿਹੜੇ ਵਿੱਚ ਦਫਨਾਇਆ ਜਾਵੇ ਜਿੱਥੇ ਉਹਨਾਂ ਨੇ ਸਾਰੀ ਉਮਰ ਜ਼ਿੰਦਗੀ ਸਾਡਾ ਇੰਤਜ਼ਾਰ ਕੀਤਾ। ਅਸੀਂ ਇੱਕ ਦੂਜੇ ਵੱਲ ਵੇਖਿਆ, ਫਿਰ ਵਿਹੜੇ ਦੇ ਇੱਕ ਕੋਨੇ ਨੂੰ ਚੁਣਿਆ, ਕਬਰ ਖੋਦਣੀ ਸ਼ੁਰੂ ਕਰ ਦਿੱਤੀ। ਜਦੋਂ ਮਿੱਟੀ ਹਟਾਈ ਜਾ ਰਹੀ ਸੀ ਤਾਂ ਮੈਨੂੰ ਹਰ ਇੱਕ ਝੌਂਕੇ ਦੇ ਵਿੱਚ ਐਵੇਂ ਜਾਪਦਾ ਸੀ ਜਿਵੇਂ ਬਾਪੂ ਜੀ ਸਾਨੂੰ ਕੁਝ ਕਹਿਣਾ ਚਾਹੁੰਦੇ ਹੋਣ, ਜਿਵੇਂ ਕਿ ਉਹ ਦਰਦ ਵਿੱਚ ਹੋਣ, ਪਰ ਅਸੀਂ ਕੁਝ ਨਹੀਂ ਸੁਣਿਆ। ਅਸੀਂ ਉਹਨਾਂ ਦੇ ਚਿਹਰੇ 'ਤੇ ਮਿੱਟੀ ਦੀ ਚਾਦਰ ਪਾ ਦਿੱਤੀ, ਉਹਨਾਂ ਨੂੰ ਉਸ ਤੰਗ ਕਬਰ ਦੇ ਵਿੱਚ ਉਤਾਰ ਦਿੱਤਾ। ਮੈਂ ਫਿਰ ਕਿਹਾ, ਬਾਪੂ ਜੀ ਲੱਗਦਾ ਹੈ ਜੀ ਜਿਉਂਦੇ ਹਨ, ਦੇਖੋ ਉਹਨਾਂ ਦੇ ਬੁੱਲ੍ਹ ਹਿੱਲ ਰਹੇ ਹਨ, ਸਾਹ ਲੈ ਰਹੇ ਹਨ। ਪਰ ਮੇਰੇ ਭਰਾਵਾਂ ਨੇ ਕਿਹਾ ਕਿ ਇਹ ਤੇਰਾ ਵਹਿਮ ਹੈ, ਤੇਰਾ ਡਰ ਹੈ, ਤੇਰੀ ਕਮਜ਼ੋਰੀ ਹੈ, ਛੱਡ ਇਸ ਨੂੰ, ਬਾਪੂ ਜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਅਚਾਨਕ ਬਾਹਰੋਂ ਕਦਮਾਂ ਦੀ ਆਵਾਜ਼ ਆਈ, ਕੋਈ ਘਰ ਦੇ ਨੇੜੇ ਆ ਰਿਹਾ ਸੀ। ਅਸੀਂ ਸਭ ਘਬਰਾ ਗਏ। ਸੁਖਦੇਵ ਨੇ ਤੁਰੰਤ ਕਿਹਾ, ਉਹ ਛੇਤੀ ਕਰੋ, ਕੋਈ ਆ ਰਿਹਾ ਹੈ। ਘਬਰਾਹਟ ਦੇ ਵਿੱਚ ਅਸੀਂ ਮਿੱਟੀ ਨੂੰ ਬਹੁਤ ਤੇਜ਼ੀ ਨਾਲ ਅਤੇ ਅਧੂਰੇ ਤਰੀਕੇ ਨਾਲ ਕਬਰ 'ਤੇ ਪਾਉਣਾ ਸ਼ੁਰੂ ਕਰ ਦਿੱਤਾ। ਮਿੱਟੀ ਸਹੀ ਢੰਗ ਨਾਲ ਬੈਠੀ ਨਹੀਂ ਸੀ, ਕੁਝ ਹਿੱਸਾ ਹਵਾਦਾਰ ਰਹਿ ਗਿਆ, ਪਰ ਸਾਡੇ ਡਰ ਨੇ ਸਾਨੂੰ ਸਹੀ ਤਰੀਕੇ ਨਾਲ ਕੰਮ ਕਰਨ ਦਾ ਮੌਕਾ ਨਹੀਂ ਦਿੱਤਾ। ਅਸੀਂ ਬਸ ਇਸ ਨੂੰ ਜਲਦੀ ਨਾਲ ਢੱਕਿਆ, ਇਹ ਸੋਚ ਕੇ ਵੀ ਸਭ ਕੁਝ ਪੂਰਾ ਕਰ ਲਿਆ ਹੈ। ਘਰ ਦੇ ਦਰਵਾਜ਼ੇ 'ਤੇ ਤਾਲਾ ਲਗਾ ਕੇ ਬੰਦ ਕਰ ਦਿੱਤਾ। ਬਾਕੀ ਸਭ ਤਿਆਰੀਆਂ ਪਹਿਲਾਂ ਤੋਂ ਹੀ ਹੋ ਚੁੱਕੀਆਂ ਸਨ। ਪੈਸੇ ਦਾ ਇੰਤਜ਼ਾਮ ਕੀਤਾ ਜਾ ਚੁੱਕਿਆ ਸੀ। ਸਭ ਰੂਟ ਫਿਕਸ ਸਨ। ਅਸੀਂ ਤਿੰਨੇ ਤੁਰੰਤ ਵਿਦੇਸ਼ ਜਾਣ ਦੀ ਤਿਆਰੀ ਦੇ ਵਿੱਚ ਲੱਗੇ। ਪਿੰਡ ਵਾਲਿਆਂ ਨੂੰ ਸ਼ਾਇਦ ਸਾਡੇ ਅਚਾਨਕ ਜਾਣ ਦਾ ਕਾਰਨ ਸਮਝ ਨਹੀਂ ਆਇਆ, ਪਰ ਸਾਡੀ ਤੇਜ਼ੀ ਨਾਲ ਰਵਾਨਗੀ ਨੇ ਉਹਨਾਂ ਨੂੰ ਜ਼ਿਆਦਾ ਸਵਾਲ ਕਰਨ ਦਾ ਮੌਕਾ ਵੀ ਨਹੀਂ ਦਿੱਤਾ। ਅਸੀਂ ਥੋੜ੍ਹੇ ਸਮੇਂ ਬਾਅਦ ਹੀ ਵਿਦੇਸ਼ ਪਹੁੰਚ ਗਏ। ਵਿਦੇਸ਼ ਪਹੁੰਚ ਕੇ ਸ਼ੁਰੂ ਦੇ ਕੁਝ ਦਿਨ ਬਹੁਤ ਭਾਰੀ ਰਹੇ। ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ।
ਬਾਪੂ ਜੀ ਦੀ ਤੜਫਦੀ ਆਵਾਜ਼ ਕੰਨਾਂ ਦੇ ਵਿੱਚ ਘੁੰਮਦੀ, ਜਿਵੇਂ ਉਹ ਪੁਕਾਰ ਰਹੇ ਹੋਣ। ਪਰ ਜਦੋਂ ਉੱਥੋਂ ਦੀ ਚਮਕ-ਦਮਕ ਦੇਖੀ, ਉੱਥੋਂ ਦੀਆਂ ਰੋਸ਼ਨੀਆਂ ਵਿੱਚ ਆਪਣੇ ਸੁਪਨੇ ਨੂੰ ਹਕੀਕਤ ਦੇ ਵਿੱਚ ਬਣਦੇ ਦੇਖਿਆ, ਤਾਂ ਕੁਝ ਬੋਝ ਹਲਕਾ ਹੋਣ ਲੱਗਿਆ। ਉਹ ਦਰਦ ਧੁੰਦਲਾ ਪੈਣ ਲੱਗਾ। ਉਹ ਕਬਰ ਦੀਆਂ ਯਾਦਾਂ ਹੁਣ ਮਿਟਣ ਲੱਗੀਆਂ। ਸ਼ਾਇਦ ਆਹੀ ਦੁਨੀਆ ਹੈ। ਇੱਥੇ ਰਸਤੇ ਯਾਦਾਂ ਨਾਲ ਨਹੀਂ ਚੱਲਦੇ। ਜਿਉਂਦੇ ਲੋਕ ਮਰੇ ਹੋਏ ਨੂੰ ਬਹੁਤ ਜਲਦੀ ਭੁੱਲ ਜਾਂਦੇ ਹਨ। ਸੁਖਦੇਵ ਨੇ ਵਿਦੇਸ਼ ਦੇ ਵਿੱਚ ਵੱਡੇ ਵਪਾਰੀ ਦੀਆਂ ਤਿੰਨ ਬੇਟੀਆਂ ਦੇ ਨਾਲ ਰਿਸ਼ਤੇ ਬਣਾ ਲਏ। ਉਹ ਤਿੰਨੇ ਭੈਣ ਬਹੁਤ ਸੁੰਦਰ ਅਤੇ ਅਮੀਰ ਸਨ। ਉਹਨਾਂ ਦਾ ਬਾਪੂ ਜ਼ਿਆਦਾਤਰ ਦੇਸ਼ ਤੋਂ ਬਾਹਰ ਹੋਰ ਦੇਸ਼ਾਂ ਦੀ ਸੈਰ 'ਤੇ ਜਾਂਦਾ ਸੀ। ਸੁਖਦੇਵ ਨੇ ਸਭ ਤੋਂ ਵੱਡੀ ਭੈਣ ਨਾਲ ਵਿਆਹ ਕਰ ਲਿਆ ਅਤੇ ਕੁਝ ਹੀ ਮਹੀਨਿਆਂ ਦੇ ਵਿੱਚ ਅਸੀਂ ਦੋਵੇਂ ਭਰਾਵਾਂ ਨੇ ਬਾਕੀ ਦੋ ਭੈਣਾਂ ਨਾਲ ਵਿਆਹ ਕਰ ਲਿਆ। ਇਹ ਵਿਆਹ ਚੁੱਪਚਾਪ ਹੋਏ, ਕਿਉਂਕਿ ਸਾਨੂੰ ਕਿਸੇ ਨੂੰ ਦੱਸਣਾ ਵੀ ਨਹੀਂ ਸੀ। ਅਸੀਂ ਪਿੰਡ ਦੇ ਵਿੱਚ ਆਪਣੇ ਬਾਪੂ ਜੀ ਦੇ ਨਾਲ ਜੋ ਕੀਤਾ, ਉਹਨਾਂ ਦੇ ਪੈਸਿਆਂ ਨਾਲ ਅਸੀਂ ਆਪਣਾ ਪਹਿਲਾ ਵਪਾਰ ਸ਼ੁਰੂ ਕੀਤਾ। ਅਸੀਂ ਉੱਥੇ ਇੱਕ ਛੋਟੀ ਜਿਹੀ ਕੱਪੜੇ ਦੀ ਸ਼ੋਪ ਖੋਲ੍ਹੀ। ਕੁਝ ਹੀ ਸਮੇਂ ਦੇ ਵਿੱਚ ਸਾਡੇ ਵਪਾਰ ਨੇ ਰਫ਼ਤਾਰ ਪਕੜ ਲਈ। ਇੱਕ ਤੋਂ ਦੋ, ਦੋ ਤੋਂ ਤਿੰਨ ਸ਼ੋਪ, ਜਿਹੜੀਆਂ ਹੁਣ ਸ਼ਹਿਰ ਦੇ ਪੋਸ਼ ਇਲਾਕੇ ਦੇ ਵਿੱਚ ਸਾਡੀਆਂ ਹੋ ਗਈਆਂ ਸਨ। ਦੇਖਦੇ ਹੀ ਦੇਖਦੇ ਅਸੀਂ ਬਹੁਤ ਮਿਹਨਤ ਕੀਤੀ ਅਤੇ ਵੱਡੇ ਲੋਕ ਬਣ ਗਏ, ਜਿਨ੍ਹਾਂ ਕੋਲ ਸ਼ਾਨਦਾਰ ਘਰ ਸੀ, ਗੱਡੀਆਂ ਸਨ, ਦੁਕਾਨਾਂ ਸਨ ਅਤੇ ਬੈਂਕਾਂ ਦੇ ਵਿੱਚ ਮੋਟਾ ਪੈਸਾ ਸੀ। ਅਸੀਂ ਹੈਰਾਨ ਸਨ, ਪਿੰਡ ਦੇ ਵਿੱਚ ਰਹਿ ਕੇ ਅਸੀਂ ਇੰਨੇ ਸਾਲ ਕਿਉਂ ਸੰਘਰਸ਼ ਕਰਦੇ ਰਹੇ? ਜਿਵੇਂ ਕੋਈ ਸਾਇਆ ਸੀ ਜੋ ਸਾਨੂੰ ਬੰਨ੍ਹੇ ਹੋਏ ਸੀ, ਜਿਵੇਂ ਕੋਈ ਰੁਕਾਵਟ। ਪਰ ਜਿਵੇਂ ਅਸੀਂ ਪਿੰਡ ਛੱਡਿਆ ਨਾ, ਜਿਵੇਂ ਹੀ ਬਾਪੂ ਜੀ ਦਾ ਬੋਝ ਲਾਹਿਆ, ਤਾਂ ਸਭ ਕੁਝ ਚੰਗਾ ਹੋਣ ਲੱਗਿਆ, ਜਿਵੇਂ ਕਿਸਮਤ ਨੇ ਸਾਨੂੰ ਗਲ ਲਾ ਲਿਆ ਹੋਵੇ। ਵਿਦੇਸ਼ੀ ਜ਼ਿੰਦਗੀ ਰੰਗੀਨ ਸੀ, ਔਰਤਾਂ ਸੋਹਣੀਆਂ ਸਨ, ਹਰ ਰੋਜ਼ ਨਵੇਂ ਕੱਪੜੇ, ਨਵਾਂ ਖਾਣਾ, ਜ਼ਿੰਦਗੀ ਦਾ ਢੰਗ ਆਸਾਨ ਹੁੰਦਾ ਗਿਆ। ਇੱਥੋਂ ਤੱਕ ਸਾਨੂੰ ਯਾਦ ਹੀ ਨਹੀਂ ਸੀ ਕਿ ਬਾਪੂ ਜੀ ਦੀ ਕਬਰ ਕਿੱਥੇ ਸੀ, ਆਖਰੀ ਵਾਰ ਉਹਨਾਂ ਦੀ ਯਾਦ ਕਦੋਂ ਆਈ ਸੀ। ਇੱਕ ਵਾਰ ਵਿਦੇਸ਼ ਵਿੱਚ ਪੈਰ ਜੰਮਣ ਤੋਂ ਬਾਅਦ ਪਿੱਛੇ ਮੁੜ ਕੇ ਦੇਖਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਖਾਸ ਕਰਕੇ ਜਦੋਂ ਤੁਸੀਂ ਜਾਣਦੇ ਹੋਵੋ ਕਿ ਪਿੱਛੇ ਕੁਝ ਅਜਿਹਾ ਛੱਡ ਆਏ ਹੋ ਜਿਸ ਨਾਲ ਤੁਹਾਡਾ ਜ਼ਮੀਰ ਕੰਬ ਜਾਵੇ। ਪਰ ਸਮਾਂ ਇੱਕ ਵਰਗਾ ਨਹੀਂ ਰਹਿੰਦਾ, ਚੰਗਾ ਅਤੇ ਮਾੜਾ ਸਮਾਂ ਆਉਂਦਾ ਹੀ ਰਹਿੰਦਾ ਹੈ। ਜਿਸ ਘਰ ਦੇ ਵਿੱਚ ਅਸੀਂ ਰਹਿ ਰਹੇ ਸੀ, ਉਹ ਸਾਡਾ ਆਪਣਾ ਨਹੀਂ ਸੀ, ਸਗੋਂ ਉਹਨਾਂ ਲੜਕੀਆਂ ਦੇ ਕਿਸੇ ਦੂਰ ਦੇ ਰਿਸ਼ਤੇਦਾਰ ਦਾ ਘਰ ਸੀ। ਇੱਕ ਦਿਨ ਉਹਨਾਂ ਦਾ ਕਾਨੂੰਨੀ ਨੋਟਿਸ ਵੀ ਆ ਗਿਆ ਕਿ ਘਰ ਤੁਰੰਤ ਖਾਲੀ ਕਰਨਾ ਪਵੇਗਾ। ਅਸੀਂ ਮਾਯੂਸ ਹੋ ਕੇ ਇੱਕ ਛੋਟੇ ਜਿਹੇ ਫਲੈਟ ਦੇ ਵਿੱਚ ਆ ਗਏ। ਤਿੰਨੇ ਪਰਿਵਾਰ ਉੱਥੇ ਫਲੈਟ ਦੇ ਵਿੱਚ ਸਾਹ ਲੈਣਾ ਵੀ ਔਖਾ ਸੀ। ਉਹ ਸਾਰੀਆਂ ਸਹੂਲਤਾਂ ਜੋ ਪਹਿਲਾਂ ਸਾਡੇ ਕੋਲ ਸਨ, ਹੁਣ ਇੱਕ ਇੱਕ ਕਰਕੇ ਸਾਡੇ ਤੋਂ ਖਿੱਚੀਆਂ ਜਾਣ ਲੱਗੀਆਂ। ਫਿਰ ਐਵੇਂ ਲੱਗਣ ਲੱਗਾ ਜਿਵੇਂ ਬਦਕਿਸਮਤੀ ਨੇ ਸਾਡਾ ਪਿੱਛਾ ਫੜ ਲਿਆ ਹੋਵੇ। ਕਾਰੋਬਾਰ ਦੇ ਵਿੱਚ ਅਚਾਨਕ ਗਿਰਾਵਟ ਹੋਣ ਲੱਗੀ। ਕੱਲ੍ਹ ਤੱਕ ਜੋ ਦੁਕਾਨਾਂ ਮੁਨਾਫਾ ਦਿੰਦੀਆਂ ਸਨ, ਹੁਣ ਨੁਕਸਾਨ ਦੇਣ ਲੱਗੀਆਂ। ਦੁਕਾਨਾਂ ਖਾਲੀ ਪਈਆਂ ਰਹਿੰਦੀਆਂ, ਗਾਹਕ ਆਉਂਦੇ ਤਾਂ ਸਾਡੇ ਵਿੱਚੋਂ ਕੋਈ ਵੀ ਉਹਨਾਂ ਨਾਲ ਗੱਲ ਕਰਨ ਤੋਂ ਮੂਡ ਵਿੱਚ ਨਹੀਂ ਹੁੰਦਾ। ਤਿੰਨੇ ਭਰਾਵਾਂ ਦਾ ਇੱਕੋ ਹੀ ਕਾਰੋਬਾਰ ਸੀ। ਹਰ ਗੱਲ 'ਤੇ ਬਹਿਸ ਹੁੰਦੀ। ਦਿਨ ਬਦਨੀ ਲੜਾਈ ਝਗੜੇ ਵੱਧਦੇ ਗਏ। ਪਹਿਲਾਂ ਆਵਾਜ਼ਾਂ ਉੱਥੇ ਹੋਈਆਂ, ਫਿਰ ਦਰਵਾਜ਼ੇ ਬੰਦ ਹੋਣ ਲੱਗੇ। ਸਾਡੀਆਂ ਪਤਨੀਆਂ ਵੀ ਵਪਾਰ ਵਿੱਚ ਲੜਨ ਲੱਗੀਆਂ। ਉਹਨਾਂ ਦੇ ਵਿਚਕਾਰ ਖਿਚਾਅ ਵੱਧਦਾ ਗਿਆ। ਅਸੀਂ ਤਿੰਨੇ ਭਰਾ ਵੀ ਉਹਨਾਂ ਵਾਂਗ ਇੱਕ ਦੂਜੇ ਤੋਂ ਦੂਰ ਰਹਿੰਦੇ। ਘਰ ਦਾ ਮਾਹੌਲ ਵਿਗੜ ਗਿਆ। ਘਰ ਵਾਲਿਆਂ ਦੀਆਂ ਆਪਸ ਵਿੱਚ ਗੱਲਾਂ ਬਾਤਾਂ ਬੰਦ ਹੋ ਗਈਆਂ। ਸਾਡੀ ਗੱਲਬਾਤ ਵਿੱਚ ਕੜਵਾਹਟ ਆ ਗਈ। ਕਾਰੋਬਾਰ ਤੋਂ ਪਹਿਲਾਂ ਸਾਨੂੰ ਜੋੜ ਕੇ ਰੱਖਦਾ ਸੀ, ਹੁਣ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਗਿਆ। ਇੱਦਾਂ ਲੱਗਣ ਲੱਗਿਆ ਜਿਵੇਂ ਸਾਡੇ ਚਾਰੇ ਪਾਸੇ ਦੀਆਂ ਕੰਧਾਂ ਸਿਮਟਦੀਆਂ ਜਾ ਰਹੀਆਂ ਹਨ।
ਹੁਣ ਫਲੈਟ ਦੀਆਂ ਛੱਤਾਂ ਹੇਠ ਆਉਂਦੀਆਂ ਲੱਗਦੀਆਂ ਕੰਧਾਂ ਗੱਲਾਂ ਸੁਣਨ ਲੱਗੀਆਂ ਸਨ। ਘਰ ਵਾਲੀਆਂ ਦੇ ਜ਼ੁਬਾਨਾਂ ਵਿੱਚ ਨੋਕ-ਝੋਕ ਆਉਣ ਲੱਗ ਗਈ ਸੀ। ਭਰਾਵਾਂ ਦੀਆਂ ਅੱਖਾਂ ਵਿੱਚ ਅਣਜਾਣਪੁਣਾ ਆਉਣ ਲੱਗ ਗਿਆ ਸੀ। ਦਿਲ ਦੇ ਅੰਦਰ ਐਦਾਂ ਬੋਝ ਬਣ ਗਿਆ ਜਿਸ ਨੂੰ ਕਿਸੇ ਨੂੰ ਦਿਖਾਇਆ ਨਹੀਂ ਜਾ ਸਕਦਾ ਸੀ। ਕਦੇ ਰਾਤ ਨੂੰ ਨੀਂਦ ਖੁੱਲ੍ਹਦੀ ਤਾਂ ਬਾਪੂ ਜੀ ਦੀ ਉਹ ਆਖਰੀ ਝਲਕ ਯਾਦ ਆਉਂਦੀ, ਜਦੋਂ ਉਹਨਾਂ ਨੇ ਸਾਹ ਛੱਡਿਆ ਸੀ। ਮੈਂ ਕਿਹਾ ਸੀ ਕਿ ਉਹ ਜਿਉਂਦੇ ਹਨ, ਪਰ ਮੇਰੇ ਭਰਾਵਾਂ ਨੇ ਕਿਹਾ ਸੀ ਕਿ ਸਾਹ ਸਿਰਫ਼ ਕੁਝ ਹੀ ਪਲਾਂ ਦੇ ਮਹਿਮਾਨ ਹਨ। ਉਹਨਾਂ ਨੇ ਮਰਨਾ ਹੀ ਹੈ, ਇਸ ਲਈ ਤਕਲੀਫ਼ ਘੱਟ ਦੇ ਦਿਓ। ਹੁਣ ਜਦੋਂ ਵੀ ਕਿਸੇ ਨੂੰ ਬਿਮਾਰ ਨੂੰ ਮਰਦੇ ਹੋਏ ਦੇਖਦੇ ਹਾਂ ਤਾਂ ਲੱਗਦਾ ਸ਼ਾਇਦ ਬਾਪੂ ਜੀ ਵੀ ਐਸੀ ਤਕਲੀਫ਼ ਦੇ ਵਿੱਚ ਹਨ, ਪਰ ਅਸੀਂ ਜਿਉਂਦੇ ਨੂੰ ਹੀ ਦਫਨਾ ਦਿੱਤਾ। ਕਦੇ ਦਿਲ ਕਰਦਾ ਹੈ ਚੀਕ-ਚੀਕ ਕੇ ਦੱਸ ਦੇਵਾਂ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਪਰ ਫਿਰ ਦਿਲ ਵਿੱਚ ਇੱਕ ਡਰ ਜਿਹਾ ਸਮਾ ਜਾਂਦਾ ਹੈ, ਜੇ ਭੇਦ ਖੁੱਲ੍ਹ ਗਿਆ ਤਾਂ ਸਭ ਕੁਝ ਤਬਾਹ ਹੋ ਜਾਵੇਗਾ। ਫਿਰ ਇੱਕ ਦਿਨ ਸੁਖਦੇਵ, ਜੋ ਕਦੇ ਸਭ ਤੋਂ ਮਜ਼ਬੂਤ ਸੀ, ਬੇਹਾਲ ਹੋ ਗਿਆ। ਉਸ ਨੇ ਮੈਨੂੰ ਕਿਹਾ, ਲੱਗਦਾ ਹੈ ਬਾਪੂ ਜੀ ਦੀ ਬਦਦੁਆ ਲੱਗ ਗਈ। ਉਹਨਾਂ ਨੇ ਜੋ ਆਖਰੀ ਨਜ਼ਰ ਸਾਡੇ 'ਤੇ ਪਾਈ ਸੀ, ਉਹ ਸਾਨੂੰ ਸਾੜ ਰਹੀ ਹੈ। ਉਸ ਕੋਲ ਸ਼ਬਦ ਨਹੀਂ ਸਨ, ਪਰ ਉਸ ਦੀਆਂ ਅੱਖਾਂ ਵਿੱਚ ਜੋ ਦਰਦ ਸੀ, ਹੁਣ ਉਹ ਮੇਰੇ ਸੁਪਨਿਆਂ ਵਿੱਚ ਆਉਂਦਾ ਹੈ। ਜਿਵੇਂ ਬਾਪੂ ਜੀ ਪੁੱਛਦੇ ਹੋਣ, ਤੁਹਾਨੂੰ ਮੇਰੇ ਸਾਹ ਜਿਉਣ ਦਾ ਬੋਝ ਲੱਗ ਰਿਹਾ ਹੈ? ਕੀ ਮੈਂ ਤੁਹਾਨੂੰ ਇਸ ਲਈ ਪਾਲਿਆ ਸੀ ਕਿ ਤੁਸੀਂ ਮੈਨੂੰ ਜਿਉਂਦੇ ਹੀ ਦਫਨਾ ਦਿਓ? ਇੱਕ ਦਿਨ ਅਸੀਂ ਤਿੰਨੇ ਭਰਾਵਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਸ਼ਾਇਦ ਹੁਣ ਇੱਕ ਦੂਜੇ ਤੋਂ ਵੱਖ ਹੋ ਜਾਣਾ ਹੀ ਚੰਗਾ ਹੋਵੇਗਾ, ਕਿਉਂਕਿ ਇਕੱਠੇ ਰਹਿੰਦਿਆਂ ਅਸੀਂ ਇੱਕ ਦੂਜੇ ਲਈ ਜ਼ਹਿਰ ਬਣ ਚੁੱਕੇ ਸੀ। ਵਪਾਰ ਤਾਂ ਵੈਸੇ ਹੀ ਖਤਮ ਹੋ ਚੁੱਕਿਆ ਸੀ, ਹੁਣ ਤਾਂ ਜੋ ਕੁਝ ਬਚਿਆ ਸੀ ਉਹ ਵੀ ਖਿੰਡਦਾ ਜਾ ਰਿਹਾ ਸੀ। ਕੋਈ ਵੀ ਕਿਸੇ ਗੱਲ ਦੀ ਨਹੀਂ ਸੁਣਦਾ ਸੀ। ਘਰ ਵਾਲੀ ਆਪਣੇ ਬੱਚਿਆਂ ਨੂੰ ਲੈ ਕੇ ਅੱਡ ਰਹਿਣ ਲੱਗ ਗਈਆਂ ਸੀ। ਆਪਸ ਦੇ ਵਿੱਚ ਗੱਲਬਾਤ ਜਮਾਂ ਬੰਦ ਹੋ ਗਈ। ਵੱਖ-ਵੱਖ ਰਹਿਣ ਤੋਂ ਬਾਅਦ ਇਹ ਅਹਿਸਾਸ ਹੋਇਆ ਵੀ ਇਕੱਲਾਪਣ ਸਿਰਫ ਕਮਰਿਆਂ ਵਿੱਚ ਨਹੀਂ, ਸਗੋਂ ਦਿਲ ਦੇ ਵਿੱਚ ਉਤਰ ਚੁੱਕਿਆ ਸੀ। ਕਾਰੋਬਾਰ ਪਹਿਲਾਂ ਹੀ ਪੂਰੀ ਤਰ੍ਹਾਂ ਖਤਮ ਸੀ, ਹੁਣ ਇੱਕ ਬਿਮਾਰੀ ਨੇ ਕਮਰ ਤੋੜ ਦਿੱਤੀ ਸੀ। ਉਸੇ ਦਿਨ ਸੁਖਦੇਵ ਨੇ ਸਭ ਨੂੰ ਬੁਲਾਇਆ, ਕਿਹਾ ਕਿ ਹੁਣ ਸਮਾਂ ਆ ਗਿਆ ਹੈ, ਅਸੀਂ ਉਹ ਫੈਸਲਾ ਲੈ ਲਈਏ ਜੋ ਬਹੁਤ ਪਹਿਲਾਂ ਲੈਣਾ ਚਾਹੀਦਾ ਸੀ। ਪਿੰਡ ਦੀ ਜ਼ਮੀਨ ਅਤੇ ਪੁਰਾਣਾ ਘਰ ਵੇਚ ਦਿੰਦੇ ਹਾਂ, ਜੋ ਥੋੜ੍ਹੇ ਪੈਸੇ ਆਉਣਗੇ ਉਹਨਾਂ ਨੂੰ ਅਸੀਂ ਆਪਸ ਦੇ ਵਿੱਚ ਬਰਾਬਰ ਵੰਡ ਲਵਾਂਗੇ। ਫਿਰ ਆਪਣੀਆਂ ਆਪਣੀਆਂ ਰਾਹਾਂ ਆਪਣੇ ਆਪਣੇ ਤੈਅ ਕਰਾਂਗੇ। ਹੁਣ ਕਿੰਨਾ ਕੁ ਸਮਾਂ ਉਸ ਜ਼ਮੀਨ ਨੂੰ ਐਵੇਂ ਪਿਆ ਰਹਿਣ ਦਿਆਂਗੇ ਕਿ ਠੇਕਾ ਆਉਂਦਾ ਹੈ, ਉਸ ਦਾ ਕੁਝ ਵੀ ਤਾਂ ਨਹੀਂ, ਇਸ ਕਰਕੇ ਆਪਾਂ ਨੂੰ ਵੇਚ ਵੱਟ ਕੇ ਪਰ੍ਹਾਂ ਕਰਨੀ ਚਾਹੀਦੀ ਹੈ। ਐਸੇ ਬਹਾਨੇ ਆਪਾਂ ਪਿੰਡ ਵੀ ਘੁੰਮਾਂਗੇ, ਨਾਲੇ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਕੁਝ ਵਿਆਹ ਹਨ, ਆਪਣੇ ਬੱਚਿਆਂ ਨੂੰ ਦਿਖਾ ਲੈਂਦੇ ਹਾਂ। ਅਸੀਂ ਬਹਾਨੇ ਚਲੋ ਥੋੜ੍ਹਾ ਘੁੰਮ ਵੀ ਲਵਾਂਗੇ, ਮਨ ਨੂੰ ਥੋੜ੍ਹੀ ਸ਼ਾਂਤੀ ਮਿਲੇਗੀ। ਹੋ ਸਕਦਾ ਹੈ ਆਪਣੇ ਵਿਚਕਾਰ ਜੋ ਥੋੜ੍ਹੇ ਬਹੁਤ ਮਨਮੁਟਾਵ ਹਨ ਉਹ ਦੂਰ ਹੋ ਜਾਣ। ਅਸੀਂ ਜਹਾਜ਼ ਦੀਆਂ ਟਿਕਟਾਂ ਬੁੱਕ ਕਰਾਈਆਂ। ਦਿੱਲੀ ਪਹੁੰਚ ਕੇ ਅਸੀਂ ਬਾਅਦ ਦੇ ਵਿੱਚ ਉੱਥੇ ਇੱਕ ਫੋਰਚੂਨਰ ਗੱਡੀ ਬੁੱਕ ਕਰਵਾਈ। ਤਿੰਨੇ ਭਰਾ ਆਪਣੇ ਘਰਵਾਲੀਆਂ ਅਤੇ ਬੱਚਿਆਂ ਨੂੰ ਲੈ ਕੇ ਪਿੰਡ ਵੱਲ ਰਵਾਨਾ ਹੋਏ। ਰਾਹ ਦੇ ਵਿੱਚ ਸਭ ਪੁਰਾਣੀਆਂ ਗੱਲਾਂ ਕਰਦੇ ਰਹੇ, ਬਚਪਨ ਦੇ ਖੇਡ, ਬਚਪਨ ਦੀਆਂ ਲੜਾਈਆਂ, ਉਹ ਥਾਂ ਜਿੱਥੇ ਚੜ੍ਹ ਕੇ ਬਾਪੂ ਜੀ ਬੁਲਾਉਂਦੇ ਸਨ ਤਾਂ ਹੇਠਾਂ ਨਹੀਂ ਸੀ ਉਤਰਦੇ। ਜਦੋਂ ਗੱਡੀ ਪਿੰਡ ਦੇ ਨੇੜੇ ਪਹੁੰਚੀ ਤਾਂ ਸਭ ਦੀਆਂ ਨਜ਼ਰਾਂ ਖਿੜਕੀ ਤੋਂ ਬਾਹਰ ਸਨ, ਪਰ ਜਿਵੇਂ ਹੀ ਆਪਣੀ ਗਲੀ ਦੇ ਵਿੱਚ ਮੁੜੇ ਤਾਂ ਸਭ ਦੇ ਚਿਹਰਿਆਂ 'ਤੇ ਉਲਝਣ ਆ ਗਈ ਸੀ। ਉੱਥੇ ਤਾਂ ਕੁਝ ਐਦਾਂ ਵੀ ਨਹੀਂ ਸੀ ਜੋ ਸਾਡੀਆਂ ਯਾਦਾਂ ਵਿੱਚ ਸੀ। ਉੱਥੇ ਹੁਣ ਇੱਕ ਉੱਚੀ ਤਿੰਨ ਮੰਜ਼ਿਲਾ ਕੋਠੀ ਖੜ੍ਹੀ ਸੀ।
ਦਿਲ ਦੀ ਧੜਕਣ ਤੇਜ਼ ਹੋ ਗਈ। ਸਭ ਹੈਰਾਨੀ ਨਾਲ ਜੇਬ ਵਿੱਚੋਂ ਉਤਰੇ। ਘਰ ਦਾ ਦਰਵਾਜ਼ਾ ਖੁੱਲ੍ਹਾ ਸੀ। ਜਿਵੇਂ ਉਹਨਾਂ ਨੇ ਪਹਿਲਾ ਕਦਮ ਅੰਦਰ ਰੱਖਿਆ, ਸਾਹਮਣੇ ਦਾ ਨਜ਼ਾਰਾ ਦੇਖ ਕੇ ਦਿਲ ਦੀ ਧੜਕਣ ਇੱਕ ਪਲ ਦੇ ਲਈ ਰੁਕ ਗਈ। ਉੱਥੇ ਇੱਕ ਕਬਰ ਬਣੀ ਸੀ, ਉਹ ਸੀ ਸੰਗਮਰਮਰ ਦੀ। ਕਬਰ ਦੇ ਉੱਤੇ ਜੋ ਸ਼ਬਦ ਲਿਖੇ ਸਨ, ਉਹਨਾਂ ਨੂੰ ਪੜ੍ਹ ਕੇ ਉਹਨਾਂ ਦੇ ਕਦਮ ਲੜਖੜਾ ਗਏ, ਰੁਕ ਗਏ। ਲਿਖਿਆ ਸੀ ਕਿ ਇੱਥੇ ਮੈਂ ਨਹੀਂ, ਮੇਰੇ ਤਿੰਨੇ ਪੁੱਤਰ ਦਫਨ ਹਨ। ਅਸੀਂ ਕੰਧਾਂ ਨੂੰ ਦੇਖ ਰਹੇ ਸਨ, ਜ਼ਮੀਨ ਨੂੰ ਘੂਰ ਰਹੇ ਸਨ, ਇੱਕ ਦੂਜੇ ਤੋਂ ਪੁੱਛ ਰਹੇ ਸਨ ਕਿ ਇਹ ਸੁਪਨਾ ਹੈ? ਉਸ ਵੇਲੇ ਸੁਖਦੇਵ ਦੇ ਮੋਢੇ 'ਤੇ ਕਿਸੇ ਨੇ ਹੱਥ ਰੱਖਿਆ। ਜਿਵੇਂ ਉਸਨੇ ਪਲਟ ਕੇ ਦੇਖਿਆ, ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਬਚਿਆ ਖੁਚਿਆ ਖੁਸ਼ ਵੀ ਜਾਂਦਾ ਰਿਹਾ। ਅਸੀਂ ਸਭ ਹੈਰਾਨੀ ਨਾਲ ਉਸ ਨੂੰ ਦੇਖਦੇ ਰਹੇ ਸੀ। ਉਹ ਕੋਈ ਹੋਰ ਨਹੀਂ ਸੀ, ਸਗੋਂ ਸਾਡਾ ਚਾਚਾ ਬਲਵਿੰਦਰ ਸਿੰਘ ਸੀ, ਬਾਪੂ ਜੀ ਦਾ ਛੋਟਾ ਭਰਾ, ਜਿਸ ਨੂੰ ਅਸੀਂ ਬਚਪਨ ਦੇ ਵਿੱਚ ਗਵਾਚਿਆ ਸਮਝਦੇ ਸੀ। ਅਸੀਂ ਕਦੇ ਉਸ ਦੇ ਬਾਰੇ ਜ਼ਿਆਦਾ ਨਹੀਂ ਸੀ ਸੋਚਿਆ, ਕਿਉਂਕਿ ਬਾਪੂ ਜੀ ਵੀ ਉਸ ਦੇ ਬਾਰੇ ਗੱਲ ਕਰਨ ਤੋਂ ਬਚਦੇ ਸਨ। ਪਰ ਅੱਜ ਉਹ ਅਧੂਰੀ ਕਹਾਣੀ ਸੱਚ ਬਣ ਕੇ ਸਾਡੇ ਸਾਹਮਣੇ ਖੜ੍ਹੀ ਸੀ। ਬਲਵਿੰਦਰ ਚਾਚੇ ਨੇ ਆਤਮ ਵਿਸ਼ਵਾਸ ਨਾਲ ਸੁਖਦੇਵ ਵੱਲ ਵੇਖਿਆ ਅਤੇ ਕਿਹਾ ਕਿ ਹਾਂ, ਇਹ ਉਹ ਜ਼ਮੀਨ ਹੈ ਜਿੱਥੇ ਤੁਹਾਡੇ ਬਾਪੂ ਜੀ ਦਾ ਜਨਮ ਹੋਇਆ ਸੀ ਅਤੇ ਜਿਸ ਨੂੰ ਤੁਸੀਂ ਲੋਕਾਂ ਨੇ ਸਮੇਤ ਜ਼ਮੀਨ ਵਿੱਚ ਦਫਨਾ ਦਿੱਤਾ ਸੀ। ਤੁਸੀਂ ਲੋਕਾਂ ਨੇ ਸਿਰਫ ਜ਼ਮੀਨ 'ਤੇ ਕਬਜ਼ਾ ਨਹੀਂ ਕੀਤਾ, ਸਗੋਂ ਇੱਕ ਪਿਤਾ ਦੇ ਸਾਹਾਂ ਨੂੰ ਵੀ ਕੁਚਲ ਕੇ ਰੱਖ ਦਿੱਤਾ। ਪਰ ਪ੍ਰਕਿਰਤੀ ਨੇ ਤੁਹਾਡੀ ਬੇਰੁਖੀ ਦਾ ਜਵਾਬ ਮੇਰੇ ਹੱਥਾਂ ਨਾਲ ਦੇਣਾ ਤੈਅ ਕੀਤਾ ਸੀ। ਸੁਖਦੇਵ ਨੇ ਜਦੋਂ ਉਸ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਕਿ ਤੂੰ ਹੈ ਜਿਸ ਨੇ ਸਾਡੀ ਜ਼ਮੀਨ 'ਤੇ ਕਬਜ਼ਾ ਕੀਤਾ ਹੈ, ਸਾਡੇ ਬਾਪੂ ਜੀ ਦੀ ਕਬਰ 'ਤੇ ਝੂਠੀ ਗੱਲ ਲਿਖਾਈ ਹੈ। ਬਲਵਿੰਦਰ ਚਾਚੇ ਨੇ ਗੰਭੀਰਤਾ ਨਾਲ ਜਵਾਬ ਦਿੱਤਾ, ਇਹ ਕੋਈ ਝੂਠੀ ਗੱਲ ਨਹੀਂ, ਇਹ ਉਹ ਸੱਚਾਈ ਹੈ ਜੋ ਤੁਸੀਂ ਲੋਕਾਂ ਤੋਂ ਲੁਕੋਈ ਸੀ, ਜਿਸ ਨੂੰ ਮੈਂ ਪੱਥਰ 'ਤੇ ਲਿਖਵਾ ਦਿੱਤਾ ਤਾਂ ਜੋ ਦੁਨੀਆ ਦੇਖੇ ਤਾਂ ਜਦੋਂ ਖੂਨ ਦੇ ਰਿਸ਼ਤੇ ਬੇਰਹਿਮ ਹੋ ਜਾਣ, ਮਿੱਟੀ ਕਿਵੇਂ ਚੀਕਾਂ ਮਾਰਨ ਲੱਗ ਜਾਂਦੀ ਹੈ। ਉਸੇ ਪਲ ਪਿੱਛੇ ਤੋਂ ਕਦਮਾਂ ਦੀ ਆਹਟ ਆਈ। ਜਦੋਂ ਅਸੀਂ ਪਲਟ ਕੇ ਦੇਖਿਆ, ਸਾਡੀਆਂ ਅੱਖਾਂ ਹੈਰਾਨੀ ਨਾਲ ਅੱਡੀਆਂ ਟੱਡੀਆਂ ਰਹਿ ਗਈਆਂ। ਸਾਹਮਣੇ ਬਾਪੂ ਜੀ ਖੜ੍ਹੇ ਸਨ, ਉਹੀ ਬਾਪੂ ਜੀ ਜਿਨ੍ਹਾਂ ਨੂੰ ਅਸੀਂ ਬਿਮਾਰੀ ਦੇ ਨਾਮ 'ਤੇ ਜਿਉਂਦੇ ਹੀ ਦਫਨ ਕਰ ਦਿੱਤਾ ਸੀ। ਉਹ ਬਾਪੂ ਜੀ ਜੋ ਸਾਡੇ ਹੱਥਾਂ ਦੇ ਵਿੱਚ ਤੜਫਦੇ ਰਹੇ, ਅਸੀਂ ਉਹਨਾਂ ਨੂੰ ਹਸਪਤਾਲ ਲਿਜਾਣ ਦੀ ਬਜਾਏ ਕਬਰ ਦੇ ਵਿੱਚ ਦਫਨ ਕਰ ਦਿੱਤਾ। ਹੁਣ ਉਹੀ ਬਾਪੂ ਜੀ ਸਾਡੇ ਸਾਹਮਣੇ ਖੜ੍ਹੇ ਸਨ, ਸਿਹਤਮੰਦ ਅਤੇ ਸ਼ਾਂਤ। ਉਹਨਾਂ ਦੇ ਚਿਹਰੇ 'ਤੇ ਨਾ ਕੋਈ ਨਫ਼ਰਤ ਸੀ, ਨਾ ਕੋਈ ਗੁੱਸਾ, ਬਸ ਇੱਕ ਅਜੀਬ ਜਿਹੀ ਉਦਾਸੀ ਜੋ ਸਾਡੇ ਸੀਨੇ ਦੇ ਵਿੱਚ ਕੰਡਿਆਂ ਵਾਂਗ ਚੁੱਭ ਰਹੀ ਸੀ। ਬਾਪੂ ਜੀ ਨੇ ਨਰਮੀ ਨਾਲ ਕਿਹਾ ਕਿ ਤੁਸੀਂ ਲੋਕ ਮੈਨੂੰ ਮਰਿਆ ਸਮਝਦੇ ਵਿਦੇਸ਼ ਵਿੱਚ ਚਲੇ ਗਏ ਸੀ, ਪਰ ਅਗਲੀ ਸਵੇਰ ਬਲਵਿੰਦਰ ਮੈਨੂੰ ਮਿਲਣ ਆਇਆ। ਉਸ ਨੂੰ ਮੈਂ ਘਰ ਦੇ ਵਿੱਚ ਕਿਤੇ ਨਾ ਮਿਲਿਆ ਤਾਂ ਉਸ ਨੂੰ ਤਾਜ਼ੀ ਪੱਟੀ ਹੋਈ ਮਿੱਟੀ ਦੇਖੀ ਤਾਂ ਉਸ ਨੇ ਸ਼ੱਕ ਹੋਇਆ। ਉਸ ਨੇ ਕਬਰ ਪੁੱਟੀ ਅਤੇ ਮੇਰੀ ਹਾਲਾਤ ਵੇਖ ਕੇ ਮੈਨੂੰ ਕਬਰ ਦੇ ਵਿੱਚੋਂ ਬਾਹਰ ਕੱਢਿਆ ਅਤੇ ਮੈਨੂੰ ਤੁਰੰਤ ਹਸਪਤਾਲ ਲੈ ਗਿਆ ਅਤੇ ਬਾਅਦ ਦੇ ਵਿੱਚ ਮਹੀਨਿਆਂ ਤੱਕ ਮੇਰਾ ਇਲਾਜ ਕਰਵਾਇਆ। ਮੇਰਾ ਇਲਾਜ ਕਰਵਾਉਣ ਤੋਂ ਬਾਅਦ ਅਤੇ ਮੈਨੂੰ ਵਾਪਸ ਜ਼ਿੰਦਗੀ ਦਿੱਤੀ। ਬਾਪੂ ਜੀ ਦੀ ਆਵਾਜ਼ ਵਿੱਚ ਦਰਦ ਅਤੇ ਸੱਚਾਈ ਸੀ ਜੋ ਸਾਡੇ ਦਿਲਾਂ ਵਿੱਚ ਉਤਰ ਰਹੀ ਸੀ। ਫਿਰ ਮੈਂ ਫੈਸਲਾ ਕੀਤਾ ਕਿ ਜਿਸ ਪਿਤਾ ਨੇ ਪੁੱਤਰ ਨੂੰ ਜਿਉਂਦੇ ਹੀ ਦਫਨ ਕਰ ਦਿੱਤਾ, ਉਸ ਤੋਂ ਬਿਹਤਰ ਉਹ ਭਰਾ ਹੈ ਜਿਸ ਨੇ ਆਪਣੇ ਪਿਤਾ ਨੂੰ ਮੌਤ ਦੇ ਮੂੰਹ ਚੋਂ ਕੱਢਿਆ। ਮੈਂ ਆਪਣੀ ਸਾਰੀ ਸੰਪਤੀ, ਸਾਰੀ ਜ਼ਮੀਨ ਆਪਣੇ ਛੋਟੇ ਭਰਾ ਬਲਵਿੰਦਰ ਦੇ ਨਾਮ ਕਰ ਦਿੱਤੀ। ਅੱਜ ਮੈਂ ਉਸ ਦੇ ਨਾਲ ਹਾਂ, ਮੈਂ ਉਸ ਦੇ ਬੱਚਿਆਂ ਨਾਲ ਰਹਿੰਦਾ ਹਾਂ। ਤੁਸੀਂ ਲੋਕ ਇੱਥੇ ਕੀ ਲੈਣ ਆਏ ਹੋ? ਚਲੇ ਜਾਓ।
ਇੱਥੋਂ ਸੁਖਦੇਵ ਨੂੰ ਹੁਣ ਗੁੱਸਾ ਆ ਗਿਆ। ਉਸ ਨੇ ਕਿਹਾ ਕਿ ਤੁਸੀਂ ਕੌਣ ਹੁੰਦੇ ਹੋ ਸਾਡੀ ਸੰਪਤੀ ਕਿਸੇ ਹੋਰ ਨੂੰ ਦੇਣ ਵਾਲੇ? ਇਹ ਸਾਡਾ ਹੱਕ ਹੈ, ਸਾਡਾ ਹਿੱਸਾ ਹੈ, ਇਹ ਤੁਹਾਡਾ ਘਰ ਹੈ। ਇਸ 'ਤੇ ਬਲਵਿੰਦਰ ਚਾਚੇ ਨੇ ਇੱਕ ਜ਼ੋਰਦਾਰ ਥੱਪੜ ਮਾਰਿਆ ਅਤੇ ਕਿਹਾ, ਘਰ ਉਹ ਹੁੰਦਾ ਹੈ ਜਿੱਥੇ ਪੁੱਤਰ ਆਪਣੇ ਪਿਤਾ ਨੂੰ ਦਫਨ ਕਰਨ ਦੀ ਬਜਾਏ ਬਚਾਉਂਦੇ ਹੋਣ। ਜਿਹੜਾ ਘਰ ਦੇ ਵਿੱਚ ਔਲਾਦ ਬੇਰਹਿਮ ਹੋ ਜਾਵੇ, ਉੱਥੇ ਕੰਧਾਂ ਵੀ ਰੋਂਦੀਆਂ ਹਨ, ਉਹ ਘਰ ਨਹੀਂ ਹੁੰਦੇ। ਬਾਪੂ ਜੀ ਨੇ ਸਾਨੂੰ ਝਿੜਕਦੇ ਹੋਏ ਕਿਹਾ ਕਿ ਜੇ ਮੈਂ ਚਾਹਾਂ ਤਾਂ ਹੁਣੇ ਪੁਲਿਸ ਨੂੰ ਬੁਲਾ ਸਕਦਾ ਹਾਂ, ਕਿਉਂਕਿ ਤੁਸੀਂ ਲੋਕਾਂ ਨੇ ਮੇਰੇ 'ਤੇ ਜਾਨਲੇਵਾ ਹਮਲਾ ਕੀਤਾ। ਮੈਂ ਤੁਹਾਨੂੰ ਜਿਉਂਦੇ ਹੀ ਛੱਡ ਦਿੱਤਾ ਕਿਉਂਕਿ ਮੈਂ ਤੁਹਾਡਾ ਪਿਤਾ ਹਾਂ, ਪਰ ਮੇਰੇ ਦਿਲ ਦੇ ਵਿੱਚ ਹੁਣ ਤੁਹਾਡੇ ਲਈ ਕੁਝ ਵੀ ਨਹੀਂ ਬਚਿਆ। ਤੁਸੀਂ ਆਪਣੇ ਪਿਤਾ ਨੂੰ ਦਫਨਾਇਆ, ਅੱਜ ਉਹ ਪਿਤਾ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢ ਰਿਹਾ ਹੈ। ਜਾਓ ਇੱਥੇ, ਨਹੀਂ ਤਾਂ ਕਾਨੂੰਨ ਤੁਹਾਨੂੰ ਯਾਦ ਦਿਵਾਵੇਗਾ ਵੀ ਜਿਵੇਂ ਤੁਸੀਂ ਲੋਕਾਂ ਨੇ ਮੇਰੇ 'ਤੇ ਅੱਤਿਆਚਾਰ ਕੀਤਾ। ਬਲਵਿੰਦਰ ਚਾਚੇ ਨੇ ਸਾਡੇ ਵੱਲ ਤਿਰਸਕਾਰ ਨਾਲ ਦੇਖਿਆ ਅਤੇ ਕਿਹਾ ਕਿ ਬੁਲਾਓ ਪੁਲਿਸ ਨੂੰ, ਤੁਹਾਨੂੰ ਲੱਗਦਾ ਹੈ ਤੁਸੀਂ ਬਚ ਜਾਓਗੇ? ਇਹ ਜ਼ਮੀਨ ਹੁਣ ਮੇਰੀ ਹੈ। ਮੇਰਾ ਪੁੱਤਰ ਇਸ ਇਲਾਕੇ ਦਾ SI ਹੈ। ਤੁਹਾਡੇ ਕੰਮ ਮੇਰੇ ਕੋਲ ਰਿਕਾਰਡ ਹਨ, ਮੈਂ ਤੁਹਾਨੂੰ ਜੇਲ੍ਹ ਦੀ ਹਵਾ ਖਵਾ ਦੇਵਾਂਗਾ। ਇਹ ਸੁਣ ਕੇ ਸਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਅੱਖਾਂ ਦੇ ਵਿੱਚੋਂ ਸ਼ਰਮ ਦੇ ਹੰਝੂ ਵਹਿਣ ਲੱਗੇ। ਜ਼ਬਾਨਾਂ ਗੂੰਗੀਆਂ ਹੋ ਗਈਆਂ। ਬਾਪੂ ਜੀ ਦੇ ਚਰਨਾਂ ਵਿੱਚ ਡਿੱਗਣ ਦੀ ਹਿੰਮਤ ਨਾ ਹੋਈ। ਅਸੀਂ ਇੱਕ ਦੂਜੇ ਵੱਲ ਵੇਖਿਆ, ਚੁੱਪਚਾਪ ਰੋ ਪਏ, ਪਰ ਅਸੀਂ ਮੂੰਹ ਲਟਕਾਏ ਆਪਣੀ ਘਰ ਵਾਲੀਆਂ ਅਤੇ ਬੱਚਿਆਂ ਨਾਲ ਗੱਡੀ ਵਿੱਚ ਬਹਿ ਕੇ ਵਾਪਸ ਆ ਗਏ। ਅਸੀਂ ਵਿਦੇਸ਼ੋਂ ਵਾਪਸ ਤਾਂ ਆ ਗਏ, ਪਰ ਹੁਣ ਵਿਦੇਸ਼ ਸਾਨੂੰ ਅਜਨਬੀ ਲੱਗਣ ਲੱਗਿਆ। ਕਾਰੋਬਾਰ ਪਹਿਲਾਂ ਹੀ ਬਰਬਾਦ ਹੋ ਚੁੱਕਾ ਸੀ। ਹੁਣ ਤਾਂ ਆਪੋ ਆਪਣੀ ਨੌਕਰੀਆਂ ਕਰਦੇ ਸਨ। ਹੁਣ ਤਾਂ ਮਿਹਨਤ ਮਜ਼ਦੂਰੀ ਕਰਕੇ, ਨੌਕਰੀਆਂ ਕਰਕੇ ਪੇਟ ਪਾਲਣ ਲੱਗੇ। ਘਰ ਵਾਲੀਆਂ ਦਿਨ ਭਰ ਤਾਨੇ ਮਾਰਦੀਆਂ, ਆਪ ਵੀ ਕੰਮ 'ਤੇ ਜਾਂਦੀਆਂ, ਪਿੱਛੋਂ ਬੱਚੇ ਫਰਮਾਇਸ਼ਾਂ ਕਰਦੇ, ਪਰ ਅਸੀਂ ਚੁੱਪ ਰਹਿੰਦੇ, ਕਿਉਂਕਿ ਸਾਨੂੰ ਪਤਾ ਸੀ ਕਿ ਸਾਡੀ ਜ਼ਿੰਦਗੀ ਦੀ ਬਰਬਾਦੀ ਕਿਸੇ ਹੋਰ ਵਜ੍ਹਾ ਨਾਲ ਨਹੀਂ, ਸਾਡੀ ਆਪਣੀ ਨਾਫਰਮਾਨੀ ਦੀ ਸਜ਼ਾ ਹੈ। ਜਿਸ ਦਿਨ ਅਸੀਂ ਬਾਪੂ ਜੀ ਨੂੰ ਕਬਰ ਦੇ ਵਿੱਚ ਦੱਬਿਆ, ਉਸੇ ਦਿਨ ਸਾਡੀ ਕਿਸਮਤ ਵੀ ਦਫਨ ਹੋ ਗਈ। ਜਦੋਂ ਤੱਕ ਬਾਪੂ ਜੀ ਦਾ ਦਿਲ ਨਹੀਂ ਪਿਘਲੇਗਾ, ਉਦੋਂ ਤੱਕ ਉਹਨਾਂ ਦੀਆਂ ਅੱਖਾਂ ਵਿੱਚ ਸਾਡੇ ਲਈ ਦੁਆ ਨਹੀਂ ਹੋਵੇਗੀ। ਜਦੋਂ ਤੱਕ ਬਾਪੂ ਜੀ ਦੇ ਹੱਥ ਸਾਡੇ ਸਿਰ 'ਤੇ ਨਹੀਂ ਹੁੰਦੇ, ਉਦੋਂ ਤੱਕ ਅਸੀਂ ਚਾਹੇ ਕਿੰਨਾ ਮਰਜ਼ੀ ਕਮਾ ਲਈਏ, ਇੱਜ਼ਤ ਨਹੀਂ ਕਮਾ ਸਕਦੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।